ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। faridkot ਦੇ ਵਿੱਚ ਬਾਬਾ ਮਨਪ੍ਰੀਤ ਸਿੰਘ ਖਾਲਸੇ ਦਾ ਜੱਥਾ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠ ਗਿਆ। ਇਹਨਾਂ ਦੀ ਮੰਗ ਹੈ ਵੀ ਜਿਹੜਾ ਏ ਆਈ ਦਾ ਗਲਤ ਪ੍ਰਯੋਗ ਹੋ ਰਿਹਾ ਹੈ, ਏ ਆਈ ਨਾਲ ਗਲਤ ਵੀਡੀਓਜ਼ ਬਣ ਰਹੀਆਂ ਗੁਰੂਆਂ ਦੀਆਂ, ਪੀਰਾਂ ਦੀਆਂ ਜਾਂ ਆਪਾਂ ਕਹਿ ਲਈਏ ਵੀ ਵੱਡੇ ਵੱਡੇ ਲੀਡਰਾਂ ਦੀਆਂ, ਉਹ ਬੰਦ ਕੀਤੀਆਂ ਜਾਣ, ਏ ਆਈ ਐਪ ਹੀ ਬੰਦ ਕੀਤੀ ਜਾਵੇ ਕਿਉਂਕਿ ਇਹਦਾ ਮਿਸਯੂਜ਼ ਬਹੁਤ ਹੋ ਰਿਹਾ। ਪਿਛਲੇ ਦਿਨੀ ਹਰਿਮੰਦਰ ਸਾਹਿਬ ਦੀ ਇੱਕ ਤਸਵੀਰ ਸਾਹਮਣੇ ਆਈ ਸੀ, ਢਹਿੰਦਾ ਦਿਖਾਇਆ ਗਿਆ ਸੀਗਾ, ਉਹਦੇ ਨਾਲ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਆ। ਤਾਂ ਉਹਨਾਂ ਨੇ ਕਿਹਾ ਵੀ ਇਹ ਐਪ ਬੰਦ ਕੀਤੀ ਜਾਵੇ। ਤਾਂ ਬਾਬਾ ਮਨਪ੍ਰੀਤ ਸਿੰਘ ਖਾਲਸਾ ਤਮਾਮ ਆਪਦੇ ਜੱਥੇ ਦੇ ਨਾਲ ਪੂਰੇ ਨਾਲ ਬੈਠ ਗਏ ਆ ਭੁੱਖ ਹੜਤਾਲ ਦੇ ਉੱਤੇ ਭਾਈ ਕਨ੍ਹਈਆ ਚੌਂਕ ਦੇ ਵਿਚਾਲੇ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਕੀ ਕਹਿਣਾ ਚਾਹੁੰਦੇ ਆ। ਅਹ ਮਨਪ੍ਰੀਤ ਜੀ, ਕੀ ਕਹਿਣਾ ਚਾਹੋਗੇ, ਕਾਹ ਤੋਂ ਬੈਠਣਾ ਪੈ ਗਿਆ ਭੁੱਖ ਹੜਤਾਲ ਤੇ?
ਵੇਖੋ ਜੀ, ਇਸ ਗੱਲ ਤੋਂ ਤੁਸੀਂ ਮੁਨਕਰ ਨਹੀਂ ਜੋ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਕੁਝ ਐਪਾਂ ਬਣੀਆਂ, ਜਿਹਦੇ ਵਿੱਚ ਇੱਕ ਏ ਆਈ ਐਪ ਬਣੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਦੀਆਂ, ਸਾਡੇ ਧੀਆਂ ਪੁੱਤਾਂ ਦੀਆਂ ਜਿਹੜੀਆਂ ਵੀਡੀਓ, ਅਸ਼ਲੀਲ ਵੀਡੀਓ ਬਣ ਕੇ ਇੰਟਰਨੈਟ ਤੇ ਪਾਈਆਂ ਗਈਆਂ ਔਰ ਜਿਨ੍ਹਾਂ ਜਿਨ੍ਹਾਂ ਨੇ ਉਹ ਵੀਡੀਓ ਵੇਖੀਆਂ ਤੇ ਮੈਨੂੰ ਲੱਗਦਾ ਵੀ ਉਹਨਾਂ ਦਾ ਮਰਨ ਹੋ ਗਿਆ। ਔਰ ਉਸ ਤੋਂ ਬਾਅਦ ਏ ਆਈ ਐਪ ਦੇ ਦੁਆਰਾ ਸਿੱਖਾਂ ਦੇ ਧਰਮ ਸੱਤਾ ਦੇ ਸਥਾਨ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜੋ ਢਹਿੰਦਾ ਵਿਖਾਇਆ ਗਿਆ ਔਰ ਉਸ ਤੋਂ ਬਾਅਦ ਇਹ ਰੁਕਣ ਦੀ ਬਜਾਏ ਦਿਨੋਂ ਦਿਨ ਸ਼ਹੀਦਾਂ ਦੀਆਂ ਫੋਟੋਆਂ ਤੇ ਅਟੈਕ ਹੋਣੇ ਸ਼ੁਰੂ ਹੋ ਗਏ। ਇੱਥੋਂ ਤੱਕ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਿੱਖੀ ਦਾ ਪਸਾਰਾ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ, ਆਪਣੇ ਸਾਹਿਬਜ਼ਾਦਿਆਂ ਸਾਰਾ ਸਰਬੰਸ ਵਾਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹਿੰਦੂਆਂ ਦੀ ਖਾਤਰ ਚਾਂਦਨੀ ਚੌਂਕ 'ਚ ਬਲੀਦਾਨ ਦਿੱਤਾ। ਪੰਜਵੇਂ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਹੋਏ ਨੇ, ਜਿਨ੍ਹਾਂ ਦੀਆਂ ਫੋਟੋਆਂ ਨਾਲ ਛੇੜਖਾਨੀ ਕਰਕੇ ਬਹੁਤ ਅਸ਼ਲੀਲ ਵੀਡੀਓ ਬਣਾਈਆਂ ਗਈਆਂ, ਜਿਹੜੀਆਂ ਕਿ ਦੱਸਣਯੋਗ ਨਹੀਂ। ਇਸ ਗੱਲ ਤੋਂ ਕੋਈ ਵੀ ਮੁਨਕਰ ਨਹੀਂ, ਸਾਰੇ ਜਾਣਦੇ ਆ। ਪਿਛਲੇ ਦਿਨੀ ਅਸੀਂ ਮਾਨਯੋਗ ਡੀਸੀ ਸਾਹਿਬ faridkot, ਉਹਨਾਂ ਨੇ ਉਹਨਾਂ ਦੇ ਰਾਹੀਂ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਭਾਰਤ ਦੀ ਸਰਕਾਰ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਜਿਹੜਾ ਇਹ ਏ ਆਈ ਐਪ ਹੈ ਇਹ ਬੰਦ ਹੋਣਾ ਚਾਹੀਦਾ ਹੈ। ਪੰਜਾਬ ਸਾਰਾ ਇਸ ਐਪ ਦੇ ਖਿਲਾਫ ਹੈ ਔਰ ਇਸ ਐਪ ਦੇ ਨਾਲ ਜਿਹੜੀਆਂ ਅਸ਼ਲੀਲ ਵੀਡੀਓ ਬਣੀਆਂ, ਜਿਹਨੇ ਬਣਾਈਆਂ ਜਾਂ ਜਿਹੜਾ ਅੱਜ ਧਰਮ ਦੀ ਕੋਈ ਵੀ ਵੀਡੀਓ ਅਸ਼ਲੀਲ ਤੌਰ ਤੇ ਬਣਾ ਕੇ ਪੇਸ਼ ਕਰ ਰਿਹਾ ਹੈ, ਸੋ ਉਹਨਾਂ ਬੰਦਿਆਂ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਣਾ ਚਾਹੀਦਾ ਹੈ। ਇਹ ਜਿਹੜਾ ਏ ਆਈ ਐਪ ਹੈ ਇਹ ਪੱਕੇ ਤੌਰ ਤੇ ਜਿਹੜਾ ਬੰਦ ਹੋਣਾ ਚਾਹੀਦਾ ਹੈ। ਛੇ ਸਤੰਬਰ ਦਾ ਜਿਹੜਾ ਸਾਡਾ ਅਲਟੀਮੇਟਮ ਦਿੱਤਾ ਸੀ ਕਿ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਅਸੀਂ ਅੱਜ ਦਸ ਵਜੇ ਸਮੁੱਚੀਆਂ ਜਥੇਬੰਦੀਆਂ, ਬਾਬਾ ਭਾਈ ਰੂਪਾ ਚਮਕੌਰ ਸਿੰਘ ਜੀ ਆਏ ਨੇ, ਜਥੇਦਾਰ ਬਾਬਾ ਲਖਵੀਰ ਸਿੰਘ ਜੀ ਬੁੱਢਾ ਦਲ ਨਿਹੰਗ ਸਿੰਘ ਫੌਜਾਂ ਦੇ ਨਾਲ ਪਹੁੰਚੇ ਹੈ, ਜਥੇਦਾਰ ਬਾਬਾ ਬਿੰਦਰ ਸਿੰਘ ਜੀ ਉਹ ਵੀ ਬੁੱਢਾ ਦਲ ਦੇ ਨਾਲ ਫੌਜਾਂ ਦੇ ਨਾਲ ਪਹੁੰਚੇ ਹੈ, ਸਾਡੇ ਵੀਰ ਨਵਦੀਪ ਸਿੰਘ, ਸਾਡੇ ਜਥੇਦਾਰ ਮੋਹਨਜੀਤ ਜੀ, ਸਾਰੀਆਂ ਸਿੱਖ ਸੰਗਤਾਂ ਪਹੁੰਚੀਆਂ, ਨਛੱਤਰ ਸਿੰਘ ਦਬੜੀ ਖਾਨਾ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਜੀ, ਕੌਮੀ ਇਨਸਾਫ ਮੋਰਚੇ ਤੋਂ ਸਿੱਖ ਸੰਗਤਾਂ ਦਾ ਜਿਹੜਾ ਇੱਥੇ ਜਥਾ ਪਹੁੰਚ ਰਿਹਾ। ਸੋ ਇਹੀ ਮੰਗ ਹੈ ਵੀ ਜਿੰਨਾ ਚਿਰ ਇਹ ਏ ਆਈ ਐਪ ਨਹੀਂ ਬੰਦ ਹੁੰਦਾ ਜਾਂ ਇਹਦੇ ਵਿੱਚ ਬਣਾਉਣ ਵਾਲੇ ਵੀਡੀਓ ਉਹਨਾਂ ਤੇ ਪਰਚੇ ਨਹੀਂ ਦਰਜ ਹੁੰਦੇ, ਅਸੀਂ ਜਿਹੜੀ ਭੁੱਖ ਹੜਤਾਲ ਜਾਰੀ ਰੱਖਾਂਗੇ।
ਏ ਆਈ ਐਪ ਦੀ ਤੁਸੀਂ ਗੱਲ ਕਰ ਰਹੇ ਹੋ, ਏ ਆਈ ਦੇ ਨਾਲ ਚੈਟ ਜੀ ਪੀ ਆ ਗਿਆ, ਕੋਰਸ ਹੋਣ ਲੱਗ ਗਏ ਆ ਕਾਲਜਾਂ ਦੇ ਵਿੱਚ। ਉਹ ਕਹਿੰਦੇ ਵੀ ਇਹਦੇ ਨਾਲ ਟੈਕਨੋਲੋਜੀ ਵਧੂਗੀ, ਇਹ ਤਾਂ ਸਿਖਾਉਣ ਲੱਗ ਗਏ। ਆਪਣੇ faridkot ਛੱਡੋ, ਪੂਰੇ ਪੰਜਾਬ 'ਚ ਹੁਣ ਤੱਕ ਕੋਰਸ ਵੀ ਏ ਆਈ ਦੇ ਸ਼ੁਰੂ ਹੋ ਗਏ ਆ।
ਨਹੀਂ ਜੀ, ਵੇਖੋ, ਇਹ ਸਰਕਾਰਾਂ ਨੂੰ ਲਾਭ ਹੋ ਸਕਦਾ ਹੈ, ਪਰ ਸਾਡੇ ਪੰਜਾਬ ਨੂੰ ਕੋਈ ਲਾਭ ਨਹੀਂ, ਸਾਡੇ ਭਾਰਤ ਨੂੰ, ਵਰਲਡ ਵਿੱਚ ਕਿਸੇ ਨੂੰ ਕੋਈ ਲਾਭ ਨਹੀਂ। ਜੇ ਇਸ ਐਪ ਤੋਂ ਕੋਈ ਲਾਭ ਹੁੰਦਾ ਹੈ, ਉਹ ਲਾਭ ਵਾਲਾ ਸਿਸਟਮ ਰੱਖੋ। ਇਹ ਨਹੀਂ ਵੀ ਤੁਸੀਂ ਜਣੇ ਖਣੇ ਦੀ ਫੋਟੋ ਨਾਲ ਜੋੜ ਕੇ ਕਿਸੇ ਨੂੰ ਤੁਸੀਂ ਨੰਗਿਆਂ ਕਰ ਦਿੰਦੇ ਆ, ਕਿਸੇ ਦੀ ਤੁਸੀਂ ਆਪਸ ਵਿੱਚ ਫੋਟੋ ਜੋੜ ਕੇ ਉਹਨਾਂ ਦੀਆਂ ਅਸ਼ਲੀਲ ਵੀਡੀਓ ਜਿਹੜੀਆਂ ਬਣਾ ਦਿੰਦੇ ਆ। ਤੇ ਇਹ ਨਹੀਂ ਵੀ ਸਾਡੇ ਗੁਰੂਆਂ ਨਾਲ, ਸਾਡੇ ਵੱਡੇ ਵੱਡੇ ਜਿਹੜੇ ਕੌਮ ਦੇ ਜਰਨੈਲ ਹੋਏ ਆ, ਬਾਬਾ ਭਿੰਡਰਾਂ ਵਾਲੇ, ਸੰਤ ਬਾਬਾ ਜਰਨੈਲ ਸਿੰਘ, ਉਹਨਾਂ ਦੀਆਂ ਵੀਡੀਓ ਬਣਾਤੀਆਂ ਤੇ ਗੁਰੂ ਅਰਜਨ ਦੇਵ ਜੀ ਨੂੰ ਛੱਡਿਆ ਇਹਨਾਂ ਨੇ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਹੀਂ ਛੱਡਿਆ। ਤੇ ਐਦਾਂ ਜੇ ਅਸੀਂ ਅੱਜ ਚੁੱਪ ਰਹੇ, ਸਾਡਾ ਦਰਬਾਰ ਸਾਹਿਬ ਢਾਤਾ, ਸਾਡੀ ਜਿੰਦ ਜਾਨ ਹੈ, ਤੇ ਫਿਰ ਆਉਣ ਵਾਲੇ ਸਮੇਂ 'ਚ ਤੇ ਇਹਨਾਂ ਨੇ ਉਹ ਕੁਝ ਕਰਨਾ ਵੀ ਜਿਹੜਾ ਵੇਖਣ ਯੋਗ ਹੀ ਨਹੀਂ ਹੋਣਾ ਜੀ।
ਇਹ ਸੰਘਰਸ਼ ਫਿਰ ਇਸੇ ਤਰ੍ਹਾਂ ਜਾਰੀ ਰਹੂਗਾ, ਲਗਾਤਾਰ ਭੁੱਖ ਹੜਤਾਲ ਜਾਰੀ ਰਹੂਗੀ?
ਵੇਖੋ ਜੀ, ਲਗਾਤਾਰ ਭੁੱਖ ਹੜਤਾਲ ਜਾਰੀ ਰੱਖਾਂਗੇ, ਬੈਠੇ ਆ, ਤੇ ਜਿੰਨਾ ਚਿਰ ਇਹ ਐਫ ਆਈ ਆਰ ਨਹੀਂ ਹੁੰਦੀ ਲੋਕਾਂ ਦੇ ਉੱਪਰ ਜਿਹੜੇ ਅਸ਼ਲੀਲ ਵੀਡੀਓ ਬਣਾ ਰਹੇ ਆ, ਤੇ ਜਿੰਨਾ ਚਿਰ ਜਿਹੜਾ ਐਪ ਵਿੱਚੋਂ ਆਹ ਸਿਸਟਮ ਬੰਦ ਕਰ ਦੇਣ, ਜੇ ਐਪ ਲਾਭਦਾਇਕ ਹੈ, ਇਹ ਸਿਸਟਮ ਬੰਦ ਕਰ ਦੇਣ ਵੀ ਇਹਦੇ 'ਚ ਅਸ਼ਲੀਲ ਵੀਡੀਓ ਕੋਈ ਨਾ ਬਣੇ ਤੇ ਕੋਈ ਵੀ ਧਾਰਮਿਕ ਭਾਵਨਾ ਨੂੰ ਜਿੱਥੇ ਠੇਸ ਪਹੁੰਚਦੀ ਉਹ ਵੀਡੀਓ ਵਾਇਰਲ ਨਾ ਹੋਵੇ, ਨਾ ਬਣੇ, ਤੇ ਅਸੀਂ ਹਾਜ਼ਰ ਆ ਜੀ ਬਸ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਇਸ ਮਸਲੇ ਤੇ ਹੁਣ ਆਉਣ ਵਾਲੇ ਦਿਨਾਂ 'ਚ?
ਪ੍ਰਸ਼ਾਸਨ ਤੇ ਵੇਖੋ ਜੀ ਲਾਰੇ ਲਾ ਰਿਹਾ, ਉਦੋਂ ਵੀ ਡੀਸੀ ਸਾਹਿਬ ਨੇ ਕਹਿ ਦਿੱਤਾ ਤੇ ਪਰ ਦਸ ਤਰੀਕ ਦਸ ਦਿਨ ਹੋ ਗਏ, ਅੱਜ ਬਾਰਾਂ ਦਿਨ, ਕੋਈ ਸੁਣਵਾਈ ਨਹੀਂ ਹੋਈ। ਕੋਈ ਸਾਨੂੰ ਕਿਸੇ ਨੇ ਮੈਸੇਜ ਨਹੀਂ ਲਾਇਆ ਵੀ ਅਸੀਂ ਭਾਈ ਇਸ ਐਪ ਨੂੰ ਬੰਦ ਕਰਾ ਰਹੇ ਹਾਂ ਜਾਂ ਅਸ਼ਲੀਲ ਵੀਡੀਓ ਸ਼ੇਅਰ ਕਰਨ ਵਾਲੇ, ਬਣਾਉਣ ਵਾਲੇ, ਉਹਨਾਂ ਤੇ ਅਸੀਂ ਪਰਚੇ ਕੱਟ ਰਹੇ ਹਾਂ। ਕੋਈ ਗੱਲਬਾਤ ਨਹੀਂ ਹੋਈ ਤੇ ਬਸ ਅਸੀਂ ਬੈਠੇ ਹਾਂ, ਜਥੇਬੰਦੀਆਂ ਬੈਠੀਆਂ ਜੀ, ਤੇ ਜਾਰੀ ਰਹੂਗਾ ਜੀ।
ਇਹ ਜਿਹੜਾ ਸਾਡੇ ਕੋਈ ਸਿੱਖ ਜਥੇਬੰਦੀਆਂ ਵੱਲੋਂ ਭਾਈ ਕਨੇਰ ਚੌਂਕ 'ਚ ਧਰਨਾ ਲਗਾਇਆ ਗਿਆ ਹੈ ਭੁੱਖ ਹੜਤਾਲ ਤੇ। ਕੁਝ ਅ, ਜਾ- ਜਾਣ ਬਾਰੇ ਗੱਲ ਹੋਈ ਸੀ ਵੀ ਅਸੀਂ ਬੈਠਾਂਗੇ ਭੁੱਖ ਹੜਤਾਲ। ਜਿਹੜਾ ਏ ਆਈ ਜਿਹੜੀ ਐਪ ਹੈ, ਉਹਦੇ ਵਿੱਚ ਜਿਹੜਾ ਅ, ਆਪਣੇ ਸ੍ਰੀ ਹਰਿਮੰਦਰ ਸਾਹਿਬ ਦੇ ਪਿੱਛੇ ਜਾਂ ਇੱਕ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਉਹਨੂੰ ਹਟਾਉਣ ਬਾਰੇ ਤੇ ਕੁਝ ਗੁਰੂ ਸਾਹਿਬਾਨਾਂ ਬਾਰੇ ਵੀ ਏ ਆਈ ਐਪ ਤੇ ਕੋਈ ਅ, ਅ, ਕੋਈ ਵੀਡੀਓ ਪਾਈਆਂ ਗਈਆਂ ਸੀ, ਉਹਦੇ ਸੰਬੰਧ ਵਿੱਚ ਇਹਨਾਂ ਨੂੰ ਰੋਸ ਹੈ। ਉਸ ਰੋਸ ਨੂੰ ਅ, ਲੈ ਕੇ ਅੱਜ ਅ, ਧਰਨੇ ਤੇ ਬੈਠੇ ਨੇ ਤੇ ਇਸ ਸੰਬੰਧੀ ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਹੈ ਵੀ ਜਿਹੜਾ ਇਸ ਸੰਬੰਧੀ ਜਿਹੜਾ ਇੱਕ ਮੁਕੱਦਮਾ ਨੰਬਰ ਜਿਹੜਾ ਅ, ਅੰਮ੍ਰਿਤਸਰ ਅ, ਸਾਡੇ ਕਮੇਟੀ ਵੱਲੋਂ ਰਜਿਸਟਰਡ ਕੀਤਾ ਗਿਆ ਹੈ ਤੇ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਸੀਂ ਵੀ ਜਿਹੜਾ ਇਹਨਾਂ ਦਾ ਜਿਹੜਾ ਮੈਸੇਜ ਜਾਂ ਜਿਹੜਾ ਸਾਨੂੰ ਮੰਗ ਪੱਤਰ ਦੇਣਗੇ ਅੱਜ, ਅਸੀਂ ਵੀ ਅ, ਅੱਗੇ ਸਰਕਾਰ ਤੱਕ ਪਹੁੰਚਾਵਾਂਗੇ, ਕਿਉਂਕਿ ਜਿਹੜੀ ਏ ਆਈ ਪੀ ਐਪ ਤੇ ਜਿਹੜੇ ਸਿੱਖ ਭਾਵਨਾ ਨੂੰ ਠੇਸ ਪਹੁੰਚਦੀ ਹੈ ਤੇ ਇਹਦੇ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਜਾਏ, ਇਹਨੂੰ ਕਿਵੇਂ ਏ ਆਈ ਐਪ ਤੋਂ ਨੂੰ ਬੰਦ ਕੀਤਾ ਜਾਵੇ ਜਾਂ ਜਿਹੜੇ ਵੀ ਕੋਈ ਕਿਸੇ ਐਪਲੀਕੇਸ਼ਨ ਲੈ ਕੇ ਚੱਲ ਅ, ਨੂੰ ਉਹਨੂੰ ਕਿਵੇਂ ਡਿਲੀਟ ਕਰਾਇਆ ਜਾਏ ਜਾਂ ਇਹਨੂੰ ਬੰਦ ਕਰਾਇਆ ਜਾਏ। ਜਿਹੜੀ ਇਹਦੇ ਤੇ ਜਿਹੜੀ ਪੁਲਿਸ ਦੀ ਪਹਿਲਾਂ ਹੀ ਕਾਰਵਾਈ ਚੱਲਦੀ ਸੀ, ਅੱਜ ਵੀ ਜਿਹੜਾ ਇਹਨਾਂ ਰੋਸ ਸੀ, ਉਸ ਸੰਬੰਧੀ ਜਿਹੜੇ ਇਹਨਾਂ ਮੰਗ ਪੱਤਰ ਲੈ ਕੇ ਅਸੀਂ ਅੱਗੇ ਅ, ਮਾਨਯੋਗ ਸਰਕਾਰ ਨੂੰ ਜਾਂ ਜਿੱਥੇ ਵੀ ਸਾਡੇ ਜੋ ਵੀ ਅ, ਕਾਰਵਾਈ ਹੋਏਗੀ ਕਰਾਂਗੇ।